ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ PunjabUpdate live ਉੱਤੇ, ਜਿੱਥੇ ਅਸੀਂ ਤੁਹਾਡੇ ਤੱਕ ਪੰਜਾਬ ਦੀਆਂ ਹਰ ਅੰਦਰੂਨੀ ਤੇ ਦਿਲ ਨੂੰ ਛੂਹਣ ਵਾਲੀਆਂ ਖਬਰਾਂ ਲੈ ਕੇ ਆਉਂਦੇ ਹਾਂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਰਾਜਵੀਰ ਜਵੰਦਾ ਨਾਲ ਜੁੜੀ ਇੱਕ ਐਸੀ ਖਬਰ ਦੀ, ਜਿਸ ਨੇ ਫਿਰ ਇੱਕ ਵਾਰ ਪੂਰੇ ਸੋਸ਼ਲ ਮੀਡੀਆ ਨੂੰ ਹਿਲਾ ਦਿੱਤਾ ਏ। ਦੋਸਤੋ, ਰਾਜਵੀਰ ਜਵੰਦੇ ਦਾ ਨਾਮ ਅੱਜ ਵੀ ਹਰ ਜਵਾਨ ਦੀ ਜ਼ੁਬਾਨ ਤੇ ਹੈ। ਉਸ ਦੀ ਆਵਾਜ਼, ਉਸ ਦੀ ਸ਼ਖਸੀਅਤ ਤੇ ਉਸ ਦਾ ਪਿਆਰ, ਇਹ ਸਭ ਕੁਝ ਲੋਕਾਂ ਦੇ ਦਿਲਾਂ 'ਚ ਅੱਜ ਵੀ ਜਿਉਂਦਾ ਏ। ਪਰ ਹੁਣ ਉਸ ਦੀ ਇੱਕ ਨਜ਼ਦੀਕੀ ਦੋਸਤ ਨੇ ਕੀਤਾ ਏ ਐਸਾ ਖੁਲਾਸਾ, ਜਿਸ ਨੇ ਸਾਰੇ ਫੈਨਸ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਏ। ਉਹ ਹੈ ਦੋਸਤ ਜਿਸ ਨੇ ਕਈ ਸਾਲਾਂ ਤੱਕ ਰਾਜਵੀਰ ਨਾਲ ਕੰਮ ਕੀਤਾ ਤੇ ਉਸ ਨੂੰ ਬਹੁਤ ਨੇੜੇ ਤੋਂ ਜਾਣਿਆ। ਉਸਨੇ ਕਿਹਾ ਕਿ ਰਾਜਵੀਰ ਜਵੰਦਾ ਦੀ ਜ਼ਿੰਦਗੀ ਵਿੱਚ ਜੋ ਕੁਝ ਵੀ ਹੋਇਆ, ਉਹ ਸਿਰਫ ਇੱਕ ਐਕਸੀਡੈਂਟ ਨਹੀਂ ਸੀ। ਉਸਨੇ ਦਾਅਵਾ ਕੀਤਾ ਹੈ ਕਿ ਰਾਜਵੀਰ ਕਈ ਦਿਨਾਂ ਤੋਂ ਕਿਸੇ ਤਣਾਅ 'ਚ ਸੀ। ਉਹ ਕਈ ਵਾਰ ਕਹਿੰਦਾ ਸੀ ਕਿ ਕੁਝ ਲੋਕ ਉਸ ਨੂੰ ਟਰੈਪ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਦੋਸਤਾਂ ਦਾ ਇਹ ਵੀ ਕਹਿਣਾ ਹੈ ਕਿ ਰਾਜਵੀਰ ਨੇ ਆਪਣੇ ਆਖਰੀ ਦਿਨਾਂ ਵਿੱਚ ਕਈ ਲੋਕਾਂ ਤੋਂ ਦੂਰ ਰਹਿਣਾ ਸ਼ੁਰੂ ਕਰ ਦਿੱਤਾ ਸੀ ਤੇ ਉਸਦੇ ਫੋਨ ਕਾਲ 'ਚ ਵੀ ਬਦਲਾਵ ਆ ਗਿਆ ਸੀ। ਉਹ ਪਹਿਲਾਂ ਵਾਲੀ ਖੁਸ਼ਮਿਜ਼ਾਜੀ ਨਾਲ ਗੱਲ ਨਹੀਂ ਕਰਦਾ ਸੀ। ਦੋਸਤਾਂ ਨੇ ਇਹ ਵੀ ਖੁਲਾਸਾ ਕੀਤਾ ਕਿ ਰਾਜਵੀਰ ਇੱਕ ਗਾਣਾ ਰਿਕਾਰਡ ਕਰ ਰਿਹਾ ਸੀ, ਜਿਸ ਦਾ ਟਾਈਟਲ ਸੀ ਸੱਚ ਦਿਲ ਦਾ, ਤੇ ਉਹ ਗਾਣਾ ਉਸ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਸੀ। ਉਸਨੇ ਕਿਹਾ ਸੀ, ਇਹ ਮੇਰੇ ਦਿਲ ਦਾ ਹਾਲ ਏ, ਪਰ ਲੋਕ ਸਮਝਣਗੇ ਜਦੋਂ ਮੈਂ ਨਾ ਹੋਵਾਂਗਾ। ਤੇ ਇਹ ਲਫ਼ਜ਼ ਅੱਜ ਸੁਣ ਕੇ ਹਰ ਕਿਸੇ ਦੀਆਂ ਅੱਖਾਂ ਭਰ ਆਉਂਦੀਆਂ ਨੇ। ਹੁਣ ਸਵਾਲ ਇਹ ਹੈ ਕਿ ਰਾਜਵੀਰ ਦਾ ਤਣਾਅ ਕਿਸੇ ਪ੍ਰੈਸ਼ਰ ਦੀ ਵਜ੍ਹਾ ਨਾਲ ਸੀ ਕਿ ਉਹ ਕਿਸੇ ਵੱਡੀ ਸਾਜ਼ਿਸ਼ ਦਾ ਸ਼ਿਕਾਰ ਹੋਇਆ? ਦੋਸਤਾਂ ਨੇ ਤਾਂ ਸਿਰਫ ਇਸ਼ਾਰੇ ਦਿੱਤੇ ਨੇ, ਪਰ ਖੁਲਾਸਾ ਇੰਨਾ ਵੱਡਾ ਹੈ ਕਿ ਫੈਨਸ ਦੇ ਦਿਲ ਫਿਰ ਤੜਪ ਉੱਠੇ ਹਨ। ਸੋਸ਼ਲ ਮੀਡੀਆ ਤੇ ਲੋਕ ਕਹਿ ਰਹੇ ਹਨ, ਸਾਨੂੰ ਸਿਰਫ ਰਾਜਵੀਰ ਦੀ ਆਵਾਜ਼ ਨਹੀਂ ਚਾਹੀਦੀ ਸੀ, ਸਾਨੂੰ ਉਸ ਦਾ ਇਨਸਾਫ ਵੀ ਚਾਹੀਦਾ ਏ। ਰਾਜਵੀਰ ਜਵੰਦਾ ਹੁਣ ਸਾਡੇ ਵਿੱਚ ਨਹੀਂ, ਪਰ ਉਸ ਦੇ ਗੀਤ, ਉਸ ਦੀ ਸ਼ਖਸੀਅਤ ਤੇ ਉਸ ਦਾ ਸੱਚ ਹਮੇਸ਼ਾ ਪੰਜਾਬ ਦੇ ਦਿਲ 'ਚ ਜਿਉਂਦਾ ਰਹੇਗਾ। ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਗੱਲ ਉਸ ਦੀ ਦੋਸਤ ਨੇ ਸ਼ੁਰੂ ਕੀਤੀ ਏ, ਉਹ ਇੱਕ ਨਵੀਂ ਸੱਚਾਈ ਸਾਹਮਣੇ ਲਿਆਵੇਗੀ। ਜੇ ਤੁਸੀਂ ਵੀ ਰਾਜਵੀਰ ਜਵੰਦਾ ਨੂੰ ਦਿਲੋਂ ਪਿਆਰ ਕਰਦੇ ਹੋ ਤਾਂ ਕਮੈਂਟ 'ਚ ਜਸਟਿਸ ਫॉर ਰਾਜਵੀਰ ਲਿਖੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਅਸੀਂ ਮਿਲਦੇ ਹਾਂ ਅਗਲੀ ਖਬਰ ਨਾਲ। ਤੁਸੀਂ ਦੇਖ ਰਹੇ ਸੀ PunjabUpdate live, ਜਿੱਥੇ ਸੱਚ ਦੀ ਆਵਾਜ਼ ਕਦੇ ਨਹੀਂ ਰੁਕਦੀ। ਧੰਨਵਾਦ।